ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਆਲੂ ਗੋਭੀ ਨਰਾਤਿਆਂ ਦੀ। ਚਲੋ ਫਿਰ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਨਰਾਤਿਆਂ ਨਾਲ ਦਹੀਂ ਤੇ ਨਾਲ ਫੁਲਕੇ। ਆ ਮੈਂ ਗੋਭੀ ਲਈ ਹੋਈ ਆ ਇੱਕ ਇੱਕ ਫੁੱਲ, ਤੇ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟ ਲਿਆ ਆ। ਨਾਲ ਹੀ ਮੈਂ ਛੋਟੇ ਛੋਟੇ ਪੀਸਾਂ 'ਚ ਆਲੂ ਕੱਟ ਲਏ ਆ। ਆਲੂ ਕੱਟ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਸਿੰਪਲ ਤਰੀਕੇ ਨਾਲ ਤੜਕਾ ਲਗਾਵਾਂਗੇ ਤੇ ਬਣ ਕੇ ਬਹੁਤ ਸਵਾਦ ਬਣਦੇ ਆ ਇਹ। ਤੇ ਨਾਲ ਹੀ ਆਪਾਂ ਆਟਾ ਗੁੰਨਾਂਗੇ ਸੰਘਾਰਿਆਂ ਦਾ ਤੇ ਫੁਲਕੇ ਵੀ ਲਾਵਾਂਗੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਸੌਫਟ ਫੁਲਕੇ ਲੱਥਣਗੇ। ਹੁਣ ਆਪਾਂ ਗੋਭੀ ਨੂੰ ਤੇ ਆਲੂ ਨੂੰ ਆਪਾਂ ਵਾਸ਼ ਕਰ ਲੈਣੇ ਚੰਗੀ ਤਰੀਕੇ ਨਾਲ। ਤੇ ਨਾਲ ਹੀ ਮੈਂ ਇੱਕ ਕੜਾਹੀ 'ਚ 2 ਚਮਚੇ ਆਇਲ ਦਾ ਪਾਇਆ ਹੋਇਆ ਆ। ਆਇਲ ਨੂੰ ਆਪਾਂ ਗਰਮ ਹੋਣ ਦਿੰਨੇ ਆ। ਆਇਲ ਆਪਣਾ ਗਰਮ ਹੋ ਚੁੱਕਿਆ। ਇੱਕ ਚਮਚਾ ਆਪਾਂ ਜੀਰੇ ਦਾ ਪਾਉਂਦੇ ਆ। ਨਾਲ ਹੀ ਥੋੜੀ ਪੀਸੀ ਹੋਈ ਕਾਲੀ ਮਿਰਚ। ਗੋਭੀ ਨੂੰ ਮੈਂ ਵਾਸ਼ ਕਰ ਲਿਆ ਹੋਇਆ ਤੇ ਆਪਾਂ ਵਿੱਚ ਪਾਵਾਂਗੇ। ਗੋਭੀ ਨੂੰ ਪਾ ਦਿੱਤਾ, ਨਾਲ ਹੀ ਆਪਾਂ ਆਲੂ ਪਾ ਦੇਵਾਂਗੇ। ਆਲੂ ਔਰ ਗੋਭੀ ਨੂੰ ਆਪਾਂ ਹੌਲੀ ਹੌਲੀ ਆਪਾਂ ਹਿਲਾਉਂਦੇ ਆ। ਪਹਿਲਾਂ ਇਸ ਤਰੀਕੇ ਨਾਲ ਪਕਾਵਾਂਗੇ ਤੇ ਬਾਅਦ ਵਿੱਚ ਆਪਾਂ ਲੂਣ ਮਿਰਚ ਪਾਵਾਂਗੇ ਗੋਭੀ ਨੂੰ। ਥੋੜਾ ਕੁ ਆਪਾਂ ਆਇਲ ਦੇ ਵਿੱਚ ਭੁੰਨਾਂਗੇ ਇਹਨੂੰ। ਜਿੰਨ ਤੱਕ ਆਪਣੀ ਗੋਭੀ ਬਣਦੀ ਪਈ, ਉਨੇ ਤੱਕ ਆਪਾਂ ਆਟਾ ਗੁੰਨ ਲੈਂਦੇ ਆ। ਇਹ ਮੈਂ ਆਟਾ ਲਿਆ ਹੋਇਆ ਸੰਘਾਰਿਆਂ ਦਾ, ਮਾਂ ਦੁਰਗਾ ਦਾ। ਤੇ ਇਹਨੂੰ ਆਪਾਂ ਹੁਣ ਖੋਲ ਕੇ ਤੇ ਕੱਟ ਕੇ, ਇਸ ਨੂੰ ਹੁਣ ਆਪਾਂ ਖੋਲ ਕੇ ਤੇ ਛਾਣ ਕੇ ਤੇ ਫਿਰ ਆਪਾਂ ਗੁੰਨਾਂਗੇ। ਹੁਣ ਮਸਾਲੇ ਪਾਉਣੇ ਆ, ਲਾਲ ਮਿਰਚ, ਥੋੜਾ ਜਿਹਾ ਗਰਮ ਮਸਾਲਾ, ਹਲਦੀ ਔਰ ਟੇਸਟ ਅਕੋਰਡਿੰਗ ਨਮਕ। ਨਮਕ ਮੈਂ ਸੇਂਦਾ ਪਾਇਆ ਹੋਇਆ। ਨਵਰਾਤੇ 'ਚ ਸੇਂਦਾ ਨਮਕ ਖਾਈਦਾ ਹੈ, ਇਸ ਕਰਕੇ ਸੇਂਦਾ ਨਮਕ ਹੀ ਪਾਇਆ ਹੋਇਆ। ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰਦੇ ਹਾਂ। ਤੇ ਬਹੁਤ ਸਵਾਦ ਬਣ ਕੇ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਇੱਕ ਵਾਰ ਜ਼ਰੂਰ ਤੁਸੀਂ ਵੀ ਘਰੇ ਬਣਾਇਓ। ਤੇ ਬਣ ਵੀ ਛੇਤੀ ਜਾਂਦੀ ਹੈ ਗੋਭੀ ਦੀ ਸਬਜ਼ੀ ਤੇ ਲੱਗਦੀ ਵੀ ਬਹੁਤ ਸਵਾਦ ਆ। ਜਿੰਨ ਚਿਰ ਮੇਰੀ ਸਬਜ਼ੀ ਨੂੰ ਤਿਆਰ ਹੁੰਦੀ ਪਈ, ਪਲੀਜ਼ ਮੇਰੇ ਚੈਨਲ ਨੂੰ ਦੇਖਦੇ ਦੇਖਦੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਔਰ ਮੇਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੁਣ ਆਪਾਂ ਆਟਾ ਗੁੰਨਾਂਗੇ। ਆ ਮੈਂ ਥੋੜਾ ਜਿਹਾ ਦੁੱਧ ਲਿਆ ਹੋਇਆ, ਜਿਹੜਾ ਸੰਘਾੜਿਆਂ ਦਾ ਆਟਾ ਆਪਾਂ ਦੁੱਧ ਨਾਲ ਗੁੰਨਾਂਗੇ। ਇਹਦੇ ਨਾਲ ਰੋਟੀ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਊਗੀ।
ਆ ਦੇਖੋ, ਆਪਣਾ ਆਟਾ ਗੁੱਝ ਚੁੱਕਿਆ ਆ। ਇਹਦੇ ਨਾਲ ਰੋਟੀ ਆਟਾ ਗੁੰਨੋਗੇ, ਬਹੁਤ ਹੀ ਸੌਫਟ ਬਣੂਗੀ ਤੇ ਬਹੁਤ ਹੀ ਟੇਸਟੀ ਬਣੂਗੀ। ਸੌਫਟ ਸੌਫਟ, ਮੂੰਹ 'ਚ ਵੀ ਘੁਲਦੀ ਜਾਏਗੀ ਰੋਟੀ। ਆਪਣਾ ਆਟਾ ਗੁੱਝ ਚੁੱਕਿਆ ਤੇ ਨਾਲ ਹੀ ਆਪਣੀ ਸਬਜ਼ੀ ਬਣਦੀ ਪਈ ਆ। ਆਪਣਾ ਆਟਾ ਗੁੱਝ ਚੁੱਕਿਆ ਆ, ਇਹਨੂੰ ਆਪਾਂ ਹੁਣ 10 ਕੁ ਮਿੰਟ ਰੈਸਟ ਵਾਸਤੇ ਰੱਖ ਦਿੰਨੇ ਆ। ਹੁਣ ਸਬਜ਼ੀ ਆਪਾਂ ਵੇਖਦੇ ਹਾਂ। ਵਾਓ, ਆਪਣੀ ਸਬਜ਼ੀ ਵੀ ਬਣ ਕੇ ਰੈਡੀ ਹੋ ਗਈ ਆ। ਦੇਖੋ ਕਿੰਨੀ ਵਧੀਆ ਤਰੀਕੇ ਦੇ ਨਾਲ ਸਬਜ਼ੀ ਗਲ ਵੀ ਗਈ ਆ, ਦੇਖਿਓ। ਤੇ ਕਲਰ ਵੀ ਬਹੁਤ ਹੀ ਵਧੀਆ ਆਇਆ ਸਬਜ਼ੀ ਦਾ। ਕੋਈ ਪਿਆਜ਼, ਕੋਈ ਲਸਣ, ਕੋਈ ਅਦਰਕ ਨਹੀਂ ਆ, ਜੀਰੇ ਦਾ ਸਿਰਫ ਤੜਕਾ ਲਗਾਇਆ ਜੋ। ਤੇ ਸਬਜ਼ੀ ਦਾ ਰੰਗ ਰੂਪ ਦੇਖੋ, ਕਿੰਨਾ ਵਧੀਆ ਤਰੀਕੇ ਨਾਲ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਘਰੇ ਟਰਾਈ ਕਰਿਓ ਇਸ ਤਰੀਕੇ ਨਾਲ ਬਣਾਉਣੀ। ਨਾਲ ਹੀ ਆਪਾਂ ਹੁਣ ਫੁਲਕੇ ਬਣਾ ਲੈਂਦੇ ਹਾਂ। ਆਪਾਂ ਇੱਕ ਪੇੜਾ ਲਿਆ ਹੋਇਆ ਤੇ ਆਪਾਂ ਨਾਲ ਹੀ ਆਪਾਂ ਧੂੜਾ ਲਿਆ ਹੋਇਆ। ਹੁਣ ਆਪਾਂ ਇਹਨੂੰ ਰੋਟੀ ਨੂੰ ਆਪਾਂ ਵੇਲਾਂਗੇ। ਤੁਸੀਂ ਵੇਲ ਵੀ ਸਕਦੇ ਜੋ ਤੇ ਨਹੀਂ ਤਾਂ ਇੱਕ ਪੌਣੀ ਦੀ ਮਦਦ ਨਾਲ ਚਕਲੇ ਤੇ ਵੀ ਬਣਾ ਸਕਦੇ ਜੋ। ਆਹ ਦੇਖੋ, ਕਿੰਨੀ ਵਧੀਆ ਤਰੀਕੇ ਨਾਲ ਸੌਫਟ ਰੋਟੀ ਬਣ ਕੇ ਆਪਣੀ ਤਿਆਰ ਹੋਏਗੀ। ਇੰਨੀ ਕੁ ਮੋਟਾਈ ਰੱਖਣੀ ਹੈ ਆਪਾਂ ਰੋਟੀ ਦੀ। ਲਓ ਜੀ, ਸਾਈਡਾਂ ਤੇ ਆਪਾਂ ਥੋੜ੍ਹਾ ਜਿਹਾ ਆਇਲ ਪਾਵਾਂਗੇ, ਥੋੜ੍ਹਾ ਥੋੜ੍ਹਾ ਪਲਟ ਦੇਵਾਂਗੇ। ਤੇ ਪਾਸੇ ਵੀ ਆਪਾਂ ਪਲਟਿਆ ਹੈ ਫੁਲਕੇ ਨੂੰ ਤੇ ਕਿੰਨੇ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਪਈ ਆ। ਹੁਣ ਆਪਾਂ ਪਲਟਿਆ ਹੋਇਆ ਦੂਸਰਾ ਪਾਸੇ। ਦੇਖੋ, ਆਪਣੇ ਫੁਲਕਾ ਕਿੰਨਾ ਸੋਹਣਾ ਰੜ ਕੇ ਤਿਆਰ ਹੋਇਆ। ਦੇਖੋ, ਆਪਣੀ ਗੋਭੀ ਵੀ ਬਣ ਕੇ ਤਿਆਰ ਹੋ ਗਈ ਹੈ, ਨਾਲ ਦਹੀਂ ਵੀ ਤੇ ਨਾਲ ਸੰਘਾਰੇ ਦੇ ਆਟੇ ਦੇ ਰੋਟੀ ਕਿੰਨੀ ਵਧੀਆ ਤਰੀਕੇ ਨਾਲ ਤਿਆਰ ਹੋਈ ਹੈ। ਮੇਰੀ ਵੀਡੀਓ, ਨਰਾਤੇ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ।